ਗੂੰਗੇ ਤੇ ਤੋਤਲੇ ਬੱਚੇ ਇਸ ਥਾਂ ਤੇ ਤੋਤੇ ਬਣ ਕੇ ਜਿਹੜਾ ਬਿਲਕੁਲ ਸਹੀ ਬੋਲਣ ਲੱਗ ਜਾਂਦੇ ਨੇ।
ਸਤਿ ਸ੍ਰੀ ਅਕਾਲ।
ਦੋਸਤੋ, ਕਿਸੇ ਦਾ ਜਵਾਕ ਤੋਤਲਾ ਹੈ ਜਾਂ ਗੂੰਗਾ ਹੈ ਜਾਂ ਫਿਰ ਕੋਈ ਹੋਰ ਬਿਮਾਰੀ ਹੈ, ਤਾਂ ਕਹਿੰਦੇ ਇੱਥੇ ਤੋਤਿਆਂ ਦਾ ਜੋੜਾ ਚੜਾ ਕੇ ਜਾਓ ਤੇ ਬਿਲਕੁਲ ਜਿਹੜਾ ਜਵਾਕ ਠੀਕ ਹੋ ਜਾਂਦਾ ਹੈ। ਤੇ ਆਜੋ ਦਿਖਾਉਂਦੇ ਹਾਂ ਤੁਹਾਨੂੰ ਅੱਜ ਤੋਤੇ ਹੀ ਤੋਤੇ। ਜੰਡ ਹੈ ਸਾਹਮਣੇ, ਜੰਡ ਦੇ ਆਲੇ ਦੁਆਲੇ ਜਿੰਨੇ ਵੀ ਤੁਸੀਂ ਹਰੇ ਰੰਗ 'ਚ ਵੇਖ ਰਹੇ ਹੋ, ਇਹ ਸਾਰੇ ਤੋਤੇ ਟੰਗੇ ਹੋਏ ਆ। ਤੇ ਕਿੰਨੀ ਵੀ ਕਹਿੰਦੇ ਵੱਡੀ ਮੁਰਾਦ ਹੋਵੇ, ਕਿੱਡੀ ਵੀ ਵੱਡੀ ਬਿਮਾਰੀ ਹੋਵੇ, ਕਿਸੇ ਦਾ ਜਵਾਕ ਤੋਤਲਾ ਗੂੰਗਾ ਹੋਵੇ ਨਾ, ਤਾਂ ਇਹ ਤੋਤੇ ਚੜਾ ਕੇ ਜਾਓ। ਆ ਦੇਖੋ, ਸਾਰੇ ਪਾਸੇ ਜਿਹੜੇ ਤੋਤੇ ਆ ਟੰਗੇ ਹੋਏ ਨੇ, ਤੋਤਿਆਂ ਦੇ ਖਿਡੌਣੇ ਕਹਿ ਦਈਏ ਆਪਾਂ ਵੀ, ਉਹ ਇੱਥੇ ਟੰਗੇ ਹੋਏ ਆ। ਸਾਰੇ ਪਾਸੇ ਤੁਹਾਨੂੰ ਅਨੇਕਾਂ ਮਿਲਣਗੇ। ਬਿਲਕੁਲ ਜਿਹੜਾ ਜਵਾਕ ਹੈ ਉਹ ਬਿਲਕੁਲ ਕਹਿੰਦੇ ਠੀਕ ਹੋ ਜਾਂਦਾ ਹੈ। ਤਾਂ ਸਭ ਤੋਂ ਪਹਿਲਾਂ ਦੱਸਦਾ, ਆਪਾਂ ਮਾਨਸਾ ਪਹੁੰਚੇ ਆ, ਭਾਈ ਗੁਰਦਾਸ ਜੀ ਦਾ dera, ਇਹ ਕਾਫੀ ਮਸ਼ਹੂਰ ਰਹੇ ਨੇ ਨਾ ਬਾਬਾ ਜੀ। ਤੇ ਇਹ ਸਾਰੇ ਤੁਸੀਂ ਦੇਖ ਲਓ, ਜਿੰਨੇ ਵੀ ਜਿਹੜੇ ਤੋਤੇ ਨੇ, ਇਹ ਲੋਕਾਂ ਨੇ ਚੜ੍ਹਾਏ ਹੋਏ ਨੇ, ਜਿਨ੍ਹਾਂ ਦੇ ਜਵਾਕ ਠੀਕ ਹੋਏ ਨੇ ਜਾਂ ਜਿਨ੍ਹਾਂ ਦੇ ਜਵਾਕ ਕੋਈ ਤੋਤਲਾ ਬੋਲਦਾ ਹੈ ਜਾਂ ਫਿਰ ਗੂੰਗਾ ਬੋਲਦਾ ਗਾ, ਤੇ ਉਹ ਇੱਥੇ ਆ ਕੇ ਤੋਤੇ ਚੜਾ ਕੇ ਜਾਂਦੇ ਨੇ। ਤੇ ਉਦੋਂ ਬਾਅਦ ਕਹਿੰਦੇ ਜਿਹੜਾ ਜਵਾਕ ਹੁੰਦਾ ਉਹ ਬਿਲਕੁਲ ਠੀਕ ਹੋ ਜਾਂਦਾ। ਨਾਲ ਹੀ ਜਿਹੜਾ ਅੰਮ੍ਰਿਤ ਕੁੰਡ ਬਣਿਆ ਹੋਇਆ, ਇਸ ਕੁੰਡ ਦੇ ਵਿੱਚ ਵੀ ਤੁਹਾਨੂੰ ਪੈਸੇ ਵੀ ਮਿਲਣਗੇ, ਹੈ ਨਾ, ਤੇ 10-10 ਦੇ ਠੋਲੂ ਕਹਿ ਦਈਏ ਜਾਂ ਆਪਾਂ ਵੈਸੇ, ਤੇ ਪਾਣੀ ਪੀਣ ਨਾਲ ਵੀ ਕਹਿੰਦੇ ਇੱਥੇ ਬਹੁਤ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੇ ਨੇ। ਆਹ ਦੇਖੋ ਦੋਸਤੋ, ਇੰਨੇ ਤੋਤੇ ਤੁਸੀਂ ਕਿਸੇ ਵੀ ਤੀਰਥ ਸਥਾਨ ਤੇ ਜਿਹੜੇ ਵੇਖੇ ਨਹੀਂ ਹੋਣਗੇ ਨਾ, ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ। ਦੂਰੋਂ ਦੂਰੋਂ ਲੋਕ ਆਉਂਦੇ ਆ, ਰਾਜਸਥਾਨ ਤੋਂ, ਦਿੱਲੀ ਤੋਂ ਤੇ ਭਾਰਤ ਦੇ ਹੋਰ ਪਤਾ ਨਹੀਂ ਕਿੰਨੇ ਕੁ ਕੋਨੇ ਚੋਂ ਇੱਥੇ ਲੋਕ ਆਉਂਦੇ ਆ। ਐਵੇਂ ਆਪਾਂ ਇਹ ਕਹਿ ਦਈਏ ਵੀ ਜਿਹੜੇ ਲੋਕਲ ਲੋਕਾਂ ਨੂੰ ਪਤਾ ਹੈ, ਇਕੱਲੇ ਲੋਕਲ ਲੋਕਾਂ ਨੂੰ ਨਹੀਂ ਪਤਾ, ਬਹੁਤ ਸਾਰੇ ਲੋਕ ਜਿਹੜੇ ਇੱਥੇ ਆਉਂਦੇ ਆ ਦੂਰੋਂ ਦੂਰੋਂ। ਤੇ ਅੱਜ ਰਾਜਸਥਾਨ ਦੇ ਵੀ ਕੁਝ ਲੋਕ ਪਹੁੰਚੇ ਹੋਏ ਆ ਤੇ ਇੱਕੋ ਘਰ ਦੇ ਜਿਹੜੇ ਤਿੰਨ ਜਵਾਕ ਉਹ ਤੋਤਲੇ ਨੇ, ਤੇ ਉਹਨਾਂ ਨਾਲ ਗੱਲ ਵੀ ਕਰਾਵਾਂਗੇ, ਤੁਹਾਨੂੰ ਮਿਲਾਵਾਂਗੇ ਵੀ ਕਿਵੇਂ, ਹੈ ਨਾ, ਕਿਸੇ ਨੇ ਦੱਸ ਪਾਈ ਸੀ। ਤੇ ਪਹਿਲਾਂ ਤੁਸੀਂ ਦਰਸ਼ਨ ਕਰੋ ਭਾਈ ਗੁਰਦਾਸ ਜੀ ਦੇ ਡੇਰੇ ਦੇ। ਤੇ ਇੱਧਰ ਸਾਰੇ ਜਿਹੜੇ ਆਪਾਂ ਕਹਿ ਦਈਏ ਮਹਾਂਪੁਰਸ਼ਾਂ ਦੀਆਂ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ। ਤੇ ਇਹ ਜਿਹੜੀ ਦਰਗਾਹ ਬਣੀ ਹੋਈ ਹੈ, ਇਹ ਭਾਈ ਗੁਰਦਾਸ ਜੀ ਦੀ ਬਣੀ ਹੋਈ ਆ। ਜਦੋਂ ਆਪਾਂ ਮਾਨਸਾ ਆਉਂਦੇ ਆ ਤਾਂ ਪੁਲ ਦੇ ਜਮੀ ਸੱਜੇ ਪਾਸੇ, ਰਾਮਦਿੱਤਾ ਕੈਂਚੀਆਂ ਤੋਂ ਆਈ ਤਾਂ ਸੱਜੇ ਪਾਸੇ ਦੀ ਜਿਹੜਾ ਡੇਰੇ ਨੂੰ ਰਾਹ ਜਾਂਦਾ। ਤੇ ਆਹ ਬਾਈ ਖੜੇ ਨੇ, ਆਪਾਂ ਇਹਨਾਂ ਨਾਲ ਗੱਲ ਕਰਦੇ ਤੇ। ਤੋਤੇ ਚੜਾਉਣਾ ਬਈ?
ਹਾਂਜੀ।
ਤੇ ਕੀ ਚੱਕਰ, ਕਾਹਤੋਂ ਚੜਾਉਣਾ ਹੈ?
ਜਵਾਕ ਬਈ ਤੋਤਲੇ ਬੋਲਦੇ ਸੀ।
ਤੋਤਲੇ ਬੋਲਦੇ ਸੀ?
ਹਾਂਜੀ।
ਐਵੇਂ ਠੀਕ ਹੋ ਜਾਂਦੇ ਆ?
ਹਾਂ, ਠੀਕ ਹੁੰਦੇ ਆ।
ਦੱਸ ਪਾਈ ਸੀ। ਕਿੱਥੋਂ ਬਾਈ ਤੁਸੀਂ?
ਇੰਸਟਾ 'ਚ ਵੇਖਿਆ ਸੀ।
ਇੰਸਟਾ ਤੇ ਵੇਖਿਆ ਸੀ। ਕਿੱਥੋਂ ਤੁਸੀਂ, ਕਿੱਥੋਂ ਆਏ ਹੋ?
ਰਾਜਸਥਾਨ ਚੋਂ।
ਰਾਜਸਥਾਨ ਚੋਂ ਆਏ ਹੋ ਤੋਤੇ ਚੜਾਉਣ?
ਹਾਂਜੀ।
ਕਮਾਲ ਦੀ ਗੱਲ ਆ ਯਾਰ। ਅੱਛਾ, punjab ਆਏ ਹੋ ਮਾਨਸਾ ਸਪੈਸ਼ਲ ਰਾਜਸਥਾਨ ਤੋਂ ਤੋਤੇ ਚੜਾਉਣ, ਹੈ?
ਤੋਤੇ ਚੜਾਉਣਾ।
ਕਿਹੜਾ ਬੱਚਾ ਤੋਤਲਾ ਬੋਲਦਾ?
ਇਹ ਤਿੰਨੋਂ ਹੀ ਬੋਲਦੇ ਆ ਭਾਜੀ। ਇਹ ਦੋ ਠੀਕ ਹੈ, ਕੁਛ ਨੂੰ ਫਰਕ ਪਿਆ, ਤੀਜਾ ਚੱਕਰ ਹੈ ਹੁਣ ਸਾਡਾ।
ਅੱਛਾ, ਪਹਿਲਾਂ ਵੀ ਤੋਤੇ ਚੜਾ ਕੇ ਗਏ ਹੋ?
ਪਹਿਲਾਂ ਤਾਂ ਮੱਥਾ ਟੇਕਣ ਹੀ ਆਏ ਸੀ।
ਪਹਿਲਾਂ ਮੱਥਾ ਟੇਕਣ, ਮੇਲੇ ਮੂਲੇ ਤੇ ਆਏ ਸੀ?
ਨਾ, ਨਾ।
ਅੱਛਾ, ਵੈਸੇ ਹੀ?
ਵੈਸੇ ਹੀ ਉਹ। ਅੱਛਾ। ਇੰਸਟਾ 'ਚ ਵੇਖਿਆ ਸੀ।
ਅੱਛਾ।
ਪਾਣੀ ਪਿਆਉਣ ਨਾਲ ਸਹੀ ਹੁੰਦੇ ਆ।
ਅੱਛਾ, ਇਹ ਤਿੰਨੇ ਬੱਚੇ ਤੋਤਲੇ ਬੋਲਦੇ ਆ?
ਤਿੰਨੇ ਹੀ ਬੋਲਦੇ ਆ।
ਹੈ ਪੁੱਤ, ਬੋਲ ਕੇ ਦਿਖਾਓ। ਸਤਿ ਸ੍ਰੀ ਅਕਾਲ ਬੁਲਾਇਓ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਤੂੰ ਪੁੱਤ?
ਸਤਿ ਸ੍ਰੀ ਅਕਾਲ ਬੋਲ।
ਸਤਿ ਸ੍ਰੀ ਅਕਾਲ।
ਹੱਕ ਪੈਂਦੀ ਹੈ ਨਾ ਥੋੜੀ ਜਿਹੀ ਬੱਚੇ ਨੂੰ।
ਹਾਂ, ਹਾਂ।
ਤੂੰ ਬਾਈ? ਸਤਿ ਸ਼੍ਰੀ ਅਕਾਲ। ਇਹ ਤੁਹਾਡੇ ਤਿੰਨੇ ਤੁਹਾਡੇ ਬੱਚੇ ਹੀ?
ਹਾਂ, ਸਾਡੇ ਹੀ ਹੈ।
ਦੋਵਾਂ ਦੇ?
ਹਾਂ, ਦੋ ਮੁੰਡੇ ਪ੍ਰਦੀਪ ਦੇ ਹੈ।
ਅੱਛਾ, ਤੁਹਾਡੇ ਦੋਵੇਂ ਬੱਚੇ ਤੋਤਲੇ ਬੋਲਦੇ ਆ? ਅੱਛਾ, ਤੁਸੀਂ ਤਾਂ ਨਹੀਂ ਬੋਲਦੇ?
ਨਾ ਨਾ, ਬਿਲਕੁਲ ਸਾਡੇ ਪਰਿਵਾਰ 'ਚ ਹੈ ਨਹੀਂ ਕੋਈ।
ਪਰਿਵਾਰ 'ਚ ਨਹੀਂ ਹੈਗਾ। ਅੱਛਾ, ਤੇ ਠੀਕ ਆ ਬਈ, ਚੜਾ ਲਈ ਤੋਤੇ?
ਹਾਂ, ਤੋਤੇ ਚੜਾ।
ਠੀਕ। ਦੋਸਤੋ, ਆ ਬਾਈ ਸਪੈਸ਼ਲ ਰਾਜਸਥਾਨ ਤੋਂ ਆਇਆ। ਕਹਿੰਦੇ ਅਸੀਂ ਇੰਸਟਾਗ੍ਰਾਮ ਤੇ ਜਿਹੜੀ ਵੀਡੀਓ ਵੇਖੀ ਸੀ ਬਾਬਾ ਜੀ ਦੀ, ਤੇ ਇੱਥੇ ਕਹਿੰਦੇ ਆ ਕੇ ਵੀ ਠੀਕ ਹੋ ਜਾਂਦੇ ਨੇ, ਕਿਉਂਕਿ ਜਿਨ੍ਹਾਂ ਦੇ ਜਵਾਕਾਂ ਨੂੰ ਕੋਈ ਰੋਗ ਹੈ ਨਾ, ਉਹ ਹਰੇਕ ਕੋਈ ਵੀ ਥਾਂ ਛੱਡਦਾ ਨਹੀਂ ਹੈਗਾ।
Ravi Bareta ਫੇਸਬੁੱਕ ਤੇ, ਫੇਸਬੁੱਕ ਤੇ Ravi Bareta, YouTube ਤੇ aslipunjabi, YouTube ਤੇ।
ਉਹ ਸੋਚਦਾ ਵੀ ਮੇਰਾ ਜਵਾਕ, ਮੈਂ ਹਰੇਕ ਥਾਂ ਤੇ ਜਾਊਂਗਾ, ਜਿੱਥੇ ਵੀ ਜਾਵਾਂ ਮੇਰਾ ਜਵਾਕ ਸਹੀ ਹੋਣਾ ਚਾਹੀਦਾ। ਕੋਈ ਗੱਲ ਨਹੀਂ, ਮੈਂ ਵਗ ਜੂੰਗਾ, ਵੱਧ ਤੋਂ ਵੱਧ ਪੈਟਰੋਲ ਲੱਗੂ, ਪੈਸੇ ਖਰਚ ਹੋ ਜਾਣਗੇ, ਪਰ ਮੇਰਾ ਜਵਾਕ ਜਿਹੜਾ ਬਿਲਕੁਲ ਸਹੀ ਹੋਣਾ ਚਾਹੀਦਾ। ਆਹ ਦੇਖੋ ਇੱਧਰ ਜਿਹੜੇ ਬਾਬਾ ਜੀ ਦਾ dera ਬਣਿਆ ਹੋਇਆ ਹੈਗਾ, ਦਰਗਾਹ ਕਹਿ ਦਈਏ ਆਪਾਂ, ਬਣੀ ਹੋਈ ਹੈ। ਇੱਧਰ ਸਾਰੇ ਜਿਹੜੇ ਪੁਰਾਣੇ ਸ਼੍ਰੀ ਚੰਦ ਜੀ ਦੀਆਂ ਤਸਵੀਰਾਂ ਲੱਗੀਆਂ ਹੋਈਆਂ ਨੇ ਤੇ ਹੋਰ ਵੀ ਜਿਹੜਾ ਕਾਫੀ ਮਹਾਂਪੁਰਖਾਂ ਦੀਆਂ ਜਿਹੜੀਆਂ ਤਸਵੀਰਾਂ ਇੱਥੇ ਲੱਗੀਆਂ ਹੋਈਆਂ ਨੇ। ਤੇ ਬਾਹਰ ਚੱਲਦੇ ਹਾਂ, ਜੋ ਬਾਹਰ ਤੋਂ ਦੁਬਾਰੇ ਜਿਹੜੇ ਬਾਈਆਂ ਨੂੰ ਦਿਖਾਉਂਦੇ ਆ, ਤੋਤੇ ਬੰਨਣਗੇ ਉਹ। ਤੇ ਬਾਹਰ ਆਜੋ ਆਪਾਂ ਚੱਲਦੇ ਹਾਂ ਤੇ ਬਾਈਆਂ ਨੂੰ ਇੱਧਰ ਆਹ ਦੇਖੋ ਤੁਸੀਂ, ਜਵਾਕ ਜਿਹੜੇ ਖੁਦ ਤੋਤੇ ਬੰਨ ਰਹੇ ਨੇ ਵੀ ਅਸੀਂ ਠੀਕ ਹੋ ਜਾਈਏ, ਹੈ ਨਾ। ਆਹ ਜਵਾਕ ਖੁਦ ਤੋਤੇ ਬੰਨੀ ਜਾਂਦੇ ਨੇ। ਆਹ ਦੇਖੋ ਬਾਹਰੋਂ ਜਿਹੜਾ ਜੋੜਾ ਲੈ ਕੇ ਆਏ ਨੇ ਤੋਤਿਆਂ ਦਾ। ਇੱਥੋਂ ਤੁਹਾਨੂੰ ਬਾਹਰ ਦਰਗਾਹ ਦੇ ਬਾਹਰੋਂ ਜਿਹੜਾ ਤੋਤਿਆਂ ਦਾ ਜੋੜਾ ਡੇਰੇ ਦੇ ਬਾਹਰ ਤੁਹਾਨੂੰ ਮਿਲ ਜੂਗਾ, ਉੱਥੋਂ ਤੁਸੀਂ ਲੈ ਸਕਦੇ ਹੋ ਨਾ। ਪ੍ਰਸ਼ਾਦ ਵਗੈਰਾ ਵੀ ਜੇ ਚੜਾਉਣਾ ਹੁੰਦਾ ਤਾਂ ਤੁਸੀਂ ਲੈ ਸਕਦੇ ਹੋ। ਤੇ ਆਹ ਜਵਾਕ ਇੱਕੋ ਘਰ ਦੇ ਆ, ਤਿੰਨ ਜਵਾਕ ਨੇ ਇੱਕੋ ਘਰ ਦੇ ਤੇ ਤਿੰਨੇ ਜਿਹੜੇ ਤੋਤਲੇ ਨੇ, ਹੈ ਨਾ। ਦੋ ਨੂੰ ਜ਼ਿਆਦਾ ਹੱਕ ਪੈਂਦੀ ਹੈ, ਇੱਕ ਥੋੜ੍ਹਾ ਜਿਹਾ ਮਤਲਬ ਸਹੀ ਬੋਲਦਾ ਹੈਗਾ, ਕੁਛ ਕੁ ਸਹੀ ਬੋਲਦਾ, ਤੇ ਦੋ ਜਿਹੜੇ ਜ਼ਿਆਦਾ ਆਪਾਂ ਕਹਿ ਦਈਏ ਵੀ ਜ਼ਿਆਦਾ ਤੋਤਲੇ ਨੇ। ਤੇ ਆਹ ਤੋਤੇ ਜਿਹੜੇ ਮੁੰਡਿਆਂ ਨੇ ਬੰਨੇ ਨੇ, ਜਵਾਕਾਂ ਨੇ ਬੰਨੇ ਨੇ। ਚਲੋ ਆਪਾਂ ਤਾਂ ਕਹਿੰਦੇ ਹਾਂ ਵੀ ਐਡੀ ਦੂਰੋਂ ਆਏ ਨੇ, ਰਾਜਸਥਾਨ ਤੋਂ ਉਮੀਦ ਲੈ ਕੇ ਆਏ ਨੇ, ਹੈ ਨਾ, ਤਾਂ ਪਰਮਾਤਮਾ ਇਹਨਾਂ ਦੀ ਯਾਤਰਾ ਸਫਲ ਕਰੇ ਵੀ ਜਵਾਕ ਸਹੀ ਹੋ ਜਾਣ। ਆਪਾਂ ਕਹਿ ਨਹੀਂ ਸਕਦੇ ਵੀ ਡੇਰੇ 'ਚ ਸ਼ਕਤੀ ਹੈਗੀ ਹੈ ਨਾ ਕਿੰਨੀ ਕੁ ਹੈ ਕਿੰਨੀ ਕੁ ਨਹੀਂ, ਸਭ ਹੁੰਦਾ ਪਰਮਾਤਮਾ ਦੇ ਹੱਥ ਹੈ ਨਾ। ਪਰ ਵੀ ਐਡੀ ਦੂਰੋਂ ਬੰਦੇ ਆਏ ਨੇ ਉਮੀਦ ਲੈ ਕੇ, ਕਹਿੰਦੇ ਆ ਪਰਮਾਤਮਾ ਕਰਕੇ ਵੀ ਇਹਨਾਂ ਦੇ ਜਵਾਕ ਜਿਹੜੇ ਸਹੀ ਹੋ ਜਾਣ। ਤੇ ਆਜੋ ਇੱਧਰ ਤੁਹਾਨੂੰ ਹੋਰ ਦਿਖਾਉਂਦੇ ਹਾਂ ਥੋੜ੍ਹਾ ਜਿਹਾ। ਤੇ ਇੱਧਰ ਆ ਤੋਤੇ ਉਹ ਸਾਹਮਣੇ ਜਿਹੜੇ ਜੰਡ ਨਾਲ ਬੰਨੇ ਹੋਏ ਨੇ। ਤੇ ਇੱਧਰ ਆ ਮਾਤਾ ਜੀਆਂ ਨੇ ਜਿਹੜੀਆਂ ਇੱਥੇ ਤੁਹਾਨੂੰ ਬੈਠਿਆਂ ਮਿਲਣਗੀਆਂ, ਲੋਕਲ ਹੀ ਹੁੰਦੀਆਂ ਨੇ, ਹੈ ਨਾ। ਇਹ ਵੀ ਆਸ ਤੇ ਬੈਠੇ ਹੁੰਦੇ ਨੇ ਕੋਈ 5 7 ਰੁਪਏ 10 ਰੁਪਏ ਸਾਨੂੰ ਦੇ ਜੇ, ਹੈ ਨਾ। ਤਾਂ ਇਸੇ ਨਾਲ ਜਿਹੜਾ ਉਹ ਆਪਾਂ ਸੁਣਿਆ ਕਹਿੰਦੇ ਮੰਗਣਾ ਵੀ ਜਿਹੜਾ ਸੌਖਾ ਨਹੀਂ ਹੁੰਦਾ ਨਾ, ਇਸੇ ਆਸ ਤੇ ਬੈਠੇ ਹੁੰਦੇ ਨੇ ਵੀ ਜਿਹੜਾ ਸਾਨੂੰ ਚਲੋ ਕੋਈ ਦੋ ਪੈਸੇ ਬਣਨਗੇ ਇੱਥੋਂ, ਹੈ ਨਾ। ਤਾਂ ਕੋਈ ਦੇ ਵੀ ਜਾਂਦਾ, ਚਲੋ ਕੋਈ ਨਹੀਂ ਵੀ ਦੇ ਕੇ ਆਉਂਦਾ, ਉਹ ਆਪਣੀ ਆਪੋ ਆਪਣੀ ਆਪਾਂ ਕਹਿ ਦਈਏ ਵੀ ਸ਼ਰਧਾ ਹੁੰਦੀ ਹੈ, ਹੈ ਨਾ। ਤਾਂ ਦੋਸਤੋ ਦੱਸਿਓ ਵੀਡੀਓ ਕਿਵੇਂ ਲੱਗੀ, ਹੈ ਨਾ। ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਜੇਕਰ ਤੁਹਾਡਾ ਜਵਾਕ ਤੋਤਲਾ ਗੂੰਗਾ ਹੈ ਨਾ, ਤਾਂ ਇੱਕ ਵਾਰੀ ਟਰਾਈ ਕਰਕੇ ਦੇਖਿਓ। ਕਹਿੰਦੇ ਆ, ਸੁਣਿਆ ਮੈਂ ਵੀ, ਕਹਿੰਦੇ ਬਹੁਤ ਸਾਰੇ ਲੋਕ ਜਿਹੜੇ ਇੱਥੇ ਠੀਕ ਹੋਏ ਆ। ਪੱਲੋਂ ਕੋਈ ਗੱਲ ਨਹੀਂ ਬਣਾਈ ਹੋਈ ਬਾਈ ਜੀ, ਕਿਉਂਕਿ ਇੰਨੇ ਤੋਤੇ ਚੜ੍ਹਦੇ ਆ ਨਾ ਤਾਂ ਉਹ ਕਿਸੇ ਗੱਲ ਕਰਕੇ ਹੀ ਚੜ੍ਹਦੇ ਹੁੰਦੇ ਆ, ਹੈ ਨਾ। ਐਵੇਂ ਕੋਈ ਆਪਾਂ ਊਂ ਨਹੀਂ ਵੇਖਦੇ ਵੀ ਇੱਥੇ ਵੀ ਉੱਥੇ ਬੰਨੇ ਪਏ ਨੇ ਜਾਂ ਉੱਥੇ ਬੰਨੇ ਪਏ ਨੇ। ਤਾਂ ਦੋਸਤੋ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਜੇ ਵਧੀਆ ਲੱਗੀ ਤਾਂ।
ਮਿਹਨਤ ਮੇਰੀ ਰਹਿਮਤ ਖੁਦਾ ਦੀ। ਮੁਸਲਮਾਨੀ, ਰੂਹਾਨੀ ਅਤੇ ਕਾਲੇ ਇਲਮ ਦੇ ਮਾਹਿਰ। ਚਮਤਕਾਰ ਹੁੰਦੇ ਦੇਖੋ ਆਪਣੀਆਂ ਅੱਖਾਂ ਸਾਹਮਣੇ। 100% ਗਾਰੰਟੀ ਨਾਲ ਪਾਓ ਹਰ ਪਰੇਸ਼ਾਨੀ ਦਾ ਹੱਲ। ਪਤੀ ਪਤਨੀ 'ਚ ਝਗੜਾ, ਸੌਤਨ ਦੁਸ਼ਮਣ ਤੋਂ ਛੁਟਕਾਰਾ, ਤਲਾਕ ਕੇਸ, ਵਿਦੇਸ਼ 'ਚ ਪੱਕਾ ਹੋਣਾ, ਜਾਦੂ।